ਤੇਰਾਂ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਐਵੇਂ ਦੀ ਇੱਕ ਚੋਰੀ ਇਫੈਕਟ ਹੋਈ ਹੈ, ਜਿਹਦੇ ਵਿੱਚ ਗੋਲਡ ਐਂਡ ਡਾਇਮੰਡ ਦੇ ornaments ਜਿਹੜੇ ਹੈ ਡੀ ਬਲਾਕ ਚੋਂ ਚੋਰੀ ਹੋਏ ਹੈ। ਇਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਘਰ ਜਿਹੜੇ ਪੁਸ਼ਤੈਨੀ ਇਨਹੈਰੀਟੈਂਸ ਦਾ ਗੋਲਡ ਸੀਗਾ ਐਂਡ ਡਾਇਮੰਡ ornament ਸੀਗੇ, ਉਹ ਸਟੋਲਨ ਹੋ ਗਏ ਹੈ। ਐਸਐਚਓ ਰਣਜੀਤ ਐਵਨਿਊ ਨੇ ਬੜਾ ਵਧੀਆ ਐਫਰਟ ਕਰਦੇ ਹੋਏ, ਸ਼ਲਾਘਾਯੋਗ ਐਫਰਟ ਕਰਦੇ ਹੋਏ ਇਸ ਚੀਜ਼ ਨੂੰ ਰਿਕਵਰੀ ਇਫੈਕਟ ਕੀਤੀ ਤੇ ਅਕਿਊਜ਼ਡ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ। She was working here for four years. ਚਾਰ ਸਾਲ ਦੇ ਵਿੱਚ ਉਹ ਬੰਦੇ ਨੂੰ ਆਈਡੀਆ ਲੱਗ ਹੀ ਜਾਂਦਾ ਹੈ ਕਿ ਉਹ ਕੰਮ ਕਰਦੇ ਹੋਏ ਇੱਕ ਟਰਸਟ ਵੀ ਬਣ ਜਾਂਦਾ, ਕੌਨਫੀਡੈਂਸ ਬਣ ਜਾਂਦਾ ਹੈਗਾ ਵਰਕਰਸ ਦੇ ਉੱਤੇ, ਸਰਵੈਂਟਸ ਦੇ ਉੱਤੇ।
ਪਿਛਲੇ ਦਿਨੀ ਹੀ ਥਾਣਾ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਪੈਂਦੇ ਡੀ ਬਲੋਕ ਦੇ ਵਿੱਚ ਘਰ ਦੇ ਵਿੱਚ ਚੋਰੀ ਹੋਈ ਸੀ, ਜਿਸ ਦੀ ਇਤਲਾਹ ਮਿਲਦਿਆਂ ਸਾਰ ਹੀ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ, ਤਾਂ ਪਰਚਾ ਦਰਜ ਕਰਕੇ ਅੱਜ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਉਸ ਮਾਮਲੇ ਦੇ ਵਿੱਚ ਅਸੀਂ ਜ਼ਿਆਦਾ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ, ਤਾਂ ਸਾਡੇ ਨਾਲ ਨੇ ਐਸਪੀ ਨਾਰਥ ਰਿਸ਼ਵ ਭੋਲਾ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਅੱਜ?
ਤੇਰਾਂ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਐਵੇਂ ਦੀ ਇੱਕ ਚੋਰੀ ਇਫੈਕਟ ਹੋਈ ਹੈ, ਜਿਹਦੇ ਵਿੱਚ ਗੋਲਡ ਐਂਡ ਡਾਇਮੰਡ ਦੇ ornaments ਜਿਹੜੇ ਹੈ ਡੀ ਬਲਾਕ ਚੋਂ ਚੋਰੀ ਹੋਏ ਹੈ। ਕੰਪਲੇਨੈਂਟ ਦਾ ਨਾਮ ਗੁਣਪ੍ਰੀਤ ਸਿੰਘ ਪੁੱਤਰ ਸ਼੍ਰੀ ਹਰਪ੍ਰੀਤ ਸਿੰਘ ਹੈ ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਘਰ ਜਿਹੜੇ ਪੁਸ਼ਤੈਨੀ ਇਨਹੈਰੀਟੈਂਸ ਦਾ ਗੋਲਡ ਸੀਗਾ ਐਂਡ ਡਾਇਮੰਡ ornament ਸੀਗੇ, ਉਹ ਸਟੋਲਨ ਹੋ ਗਏ ਹੈ। ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਰਜਿਸਟਰ ਕਰਕੇ ਤੁਰੰਤ ਹੀ ਅਸੀਂ ਐਫਰਟਸ ਇਹਦੇ ਵਿੱਚ ਵਰਕ ਔਨ ਕੀਤੇ under the honourable guidance of C P Amritsar. S H O Ranjit Avenue ਨੇ ਬੜਾ ਵਧੀਆ ਐਫਰਟ ਕਰਦੇ ਹੋਏ, ਸ਼ਲਾਘਾਯੋਗ ਐਫਰਟ ਕਰਦੇ ਹੋਏ ਇਸ ਚੀਜ਼ ਨੂੰ ਰਿਕਵਰੀ ਇਫੈਕਟ ਕੀਤੀ ਤੇ ਅਕਿਊਜ਼ਡ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ। ਅਕਿਊਜ਼ਡ ਦਾ ਨਾਮ ਹੈ ਕੁਲਵਿੰਦਰ ਕੌਰ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਹਦੀ ਕੋਈ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਇਹ ਸਮਾਨ ਲੈ ਕੇ ਜਾ ਰਹੀ ਹੈ ਜੀ ਉੱਥੋਂ?
ਨਹੀਂ, ਐਸਾ ਕੋਈ ਸੀਸੀਟੀਵੀ ਨਹੀਂ ਹੋਇਆ, ਪਰ ਜਿਵੇਂ ਕਿ ਸਾਰਿਆਂ ਨਾਲ ਇੰਟਰੋਗੇਸ਼ਨ, ਜਿਹੜਾ ਕਿ ਇੱਕ ਅ, ਅ, ਜਿਹੜਾ ਬੇਸਿਕ ਹੈ, ਪੁਲਿਸ ਦੇ ਬੇਸਿਕਸ ਨੂੰ ਫੋਲੋ ਕਰਦੇ ਹੋਏ ਜਿਹੜੇ ਵੀ ਉੱਥੇ ਕੰਮ ਕਰਦੇ ਆ ਵਰਕਰਸ ਹੈ, ਸਾਰਿਆਂ ਦੀ ਪੁੱਛਗਿੱਛ ਕਰਕੇ ਉਹਨਾਂ ਦੇ ਵਿਟਨੈਸਸ ਨੂੰ ਸ਼ਾਮਿਲ ਕਰਦੇ ਹੋਏ ਇੱਕ ਇਨਵੈਸਟੀਗੇਸ਼ਨ ਨੂੰ ਇਹਨਾਂ ਨੇ ਅ, ਪੂਰਾ ਅੰਜਾਮ ਦਿੱਤਾ ਤੇ ਉੱਥੇ ਪਹੁੰਚਦੇ ਹੋਏ ਰਿਕਵਰੀ ਇਫੈਕਟ ਕੀਤੀ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਸ ਕੰਮ ਵਾਲੀ ਨੂੰ ਪਤਾ ਕਿੱਦਾਂ ਲੱਗਦਾ ਹੈ ਕਿ ਘਰ ਦੇ ਵਿੱਚ ਕਿੱਥੇ ਕਿੱਥੇ ਸਮਾਨ ਪਿਆ, ਕਿਉਂਕਿ ਬਹੁਤ ਕੀਮਤੀ ਸਮਾਨ ਜਿਹੜਾ ਲੈ ਕੇ ਇਹ ਫਰਾਰ ਹੋ ਗਈ ਸੀ ਉੱਥੋਂ?
Since she was working here for four years, ਚਾਰ ਸਾਲ ਦੇ ਵਿੱਚ ਉਹ ਬੰਦੇ ਨੂੰ ਆਈਡੀਆ ਲੱਗ ਹੀ ਜਾਂਦਾ ਹੈ ਕਿ ਉਹ ਕੰਮ ਕਰਦੇ ਹੋਏ ਇੱਕ ਟਰਸਟ ਵੀ ਬਣ ਜਾਂਦਾ, ਕੌਨਫੀਡੈਂਸ ਬਣ ਜਾਂਦਾ ਹੈਗਾ ਵਰਕਰਸ ਦੇ ਉੱਤੇ, ਸਰਵੈਂਟਸ ਦੇ ਉੱਤੇ। ਤਾਂ ਇੱਕ it seems to be a case of greed, ਜਿਹਦੇ ਵਿੱਚ ਇੱਕ ਗਰੀਡ ਆ ਗਿਆ ਸਾਹਮਣੇ ਤੇ ਉਹ ਲੈ ਕੇ ਭੱਜਣ ਦੇ ਵਿੱਚ ਸਕਸੈਸਫੁਲ ਹੋਈ ਸੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਹ ਮਹਿਲਾ ਦੇ ਕੋਲੋਂ ਜਿਹੜਾ ਸਮਾਨ ਲੈ ਕੇ ਭੱਜੀ ਸੀ ਤਾਂ ਕਿੱਥੋਂ ਬਰਾਮਦ ਹੋਇਆ ਜੀ ਹੁਣ?
ਇਹਦਾ ਸਮਾਨ ਜਿਹੜਾ ਸੀ, ਇਹ ਜਿਹੜੀ ਅਕਿਊਜ਼ਡ ਜਿਹਨੂੰ ਅਸੀਂ ਅਰੈਸਟ ਕੀਤਾ, ਉਹਦੇ ਘਰੋਂ ਹੀ ਬਰਾਮਦ ਹੋਇਆ ਜੀ ਸਾਰਾ ਸਮਾਨ ਜੀ।
ਕੀ ਕੁਝ ਬਰਾਮਦ ਹੋਇਆ ਜੀ?
ਇਹ 'ਚ ਕਾਫੀ ਹੈਵੀ ਆਈਟਮਸ ਹੈਗੇ ਜੀ। ਵਨ ਇੱਕ ਵੱਡਾ ਹਾਰ ਸੋਨੇ ਦਾ, ਇੱਕ ਕਿੱਟੀ ਹਾਰ ਹੈ ਸੋਨੇ ਤੇ ਡਾਇਮੰਡ ਮਿਕਸ ਦਾ, ਇੱਕ ਕੜਾ ਨਗ ਵਾਲਾ ਸੋਨੇ ਤੇ ਡਾਇਮੰਡ ਦਾ, ਅ, ਦੋ ਵੱਡੇ ਕਾਂਟੇ ਤੇ ਡਾਇਮੰਡ ਤੇ ਸੋਨਾ ਬੋਥ, ਦੋ ਛੋਟੇ ਕਾਂਟੇ ਡਾਇਮੰਡ ਦੇ ਤੇ ਕੜੇ ਦੇ ਦੋ ਸੋਨੇ ਦੇ, ਬਾਰਾਂ ਨਗ ਡਾਇਮੰਡ ਦੇ, ਪੰਜ ਸੌ ਪੰਜ ਸੌ ਦੇ ਵੀਹ ਨੋਟਸ, ਦਸ ਹਜ਼ਾਰ ਰੁਪਏ ਭਾਰਤੀ ਕੈਸ਼ ਦੀ ਜਿਹੜੀ ਹੈ ਇਹ ਟੋਟਲ ਵੈਲਿਊ ਹੈਗੀ।
ਤਾਂ ਸਰ, ਇਸ ਮਹਿਲਾ ਦੇ ਵੱਲੋਂ ਕੱਲੀ ਜਿਹੜੀ ਹੈ ਵਾਰਦਾਤ ਕੀਤੀ ਗਈ ਹੈ ਜਾਂ ਫਿਰ ਕੋਈ ਹੋਰ ਵੀ ਸ਼ਾਮਲ ਹੈ ਇਹਦੇ ਨਾਲ ਇਸ ਮਾਮਲੇ ਦੇ ਵਿੱਚ?
ਅਹ ਇਹਨੂੰ ਅਸੀਂ ਰਿਮਾਂਡ ਤੇ ਲੈ ਕੇ ਆਏ ਸੀ। ਇਹਦੇ ਤੋਂ ਜੋ ਵੀ ਇੰਟਰੋਗੇਸ਼ਨ ਕੀਤੀ, ਪੁੱਛਗਿੱਛ ਕੀਤੀ, ਉਹਦੇ ਵਿੱਚ ਹੋਰ ਕੋਈ ਬੰਦਾ ਸਾਹਮਣੇ ਨਹੀਂ ਆਇਆ। ਇਹਨੇ ਹਲੇ ਕਿਸੇ ਨੂੰ ਸੈੱਲ ਵੀ ਨਹੀਂ ਕੀਤਾ ਸੀਗਾ ਤੇ ਅਸੀਂ ਉਸ ਤੋਂ ਪਹਿਲਾਂ ਹੀ ਵੀ caught her hold of her ਤੇ ਉਹਦੇ ਤੋਂ ਅਸੀਂ ਸਾਰੀ ਰਿਕਵਰੀ ਇਫੈਕਟ ਕੀਤੀ ਹੈ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਪੁਰਾਣੇ ਸਮੇਂ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ ਵੱਡੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਜਿਹੜੇ ਮਾਲਕ ਨੇ ਉਹ ਆਪਣੇ ਜਿਹੜੇ ਘਰਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਦੇ ਲਈ ਜਿਹੜਾ ਲਿਖ ਕੇ ਭੇਜਣ। ਤਾਂ ਕਿੰਨੇ ਕੁ ਲੋਕ ਜਿਹੜੇ ਥਾਣਿਆਂ ਦੇ ਵਿੱਚ ਆਉਂਦੇ ਨੇ ਜੀ ਇਹ ਵੈਰੀਫਿਕੇਸ਼ਨ ਕਰਾਉਣ ਦੇ ਲਈ?
ਦੇਖੋ, it's a mixed bag of, I would say, things ਕਿ ਕਈ ਜਿਹੜੇ ਕਿ ਅਵੇਅਰ ਸਿਟੀਜ਼ਨ ਹੈ, ਉਹ ਜ਼ਰੂਰ ਇਸ ਚੀਜ਼ ਨੂੰ ਫੋਲੋ ਕਰ ਰਹੇ ਹੈ, but there is still laxity ਇਸ ਪਾਰਟ ਤੇ ਹੈ, ਕਿਉਂਕਿ ਕਾਫੀ ਟਰਸਟਡ ਬੰਦੇ ਹੁੰਦੇ ਆ, ਬੰਦੇ ਨੂੰ ਕੌਨਫੀਡੈਂਸ ਇੰਨਾ ਬਣ ਜਾਂਦਾ ਕਿ ਇੱਕ ਫੈਮਿਲੀ ਵਾਲਾ ਮਾਹੌਲ ਬਣ ਜਾਂਦਾ। ਬਟ ਸਾਡੀ ਇੱਕ request and appeal to all of the people ਹੈ ਕਿ ਉਹ request and verification is must. ਜੇ ਸ਼ੁਰੂਆਤ 'ਚ ਹੀ ਇਹਦਾ ਵੈਰੀਫਿਕੇਸ਼ਨ ਕਰਨੀ ਜ਼ਰੂਰੀ ਹੈ ਜੀ, ਉਹ ਚੀਜ਼ ਹੋਣੀ ਚਾਹੀਦੀ ਹੈ ਵੈਸੇ।
ਤਾਂ ਤੁਸੀਂ ਵੇਖਿਆ ਕਿ ਐਸਪੀ ਨਾਰਥ ਰਿਸ਼ਵ ਭੋਲਾ ਜੀ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਮਾਲਕ ਨੇ ਉਹਨਾਂ ਦੇ ਵੱਲੋਂ ਜ਼ਰੂਰ ਜਿਹੜੀ ਵੈਰੀਫਿਕੇਸ਼ਨ ਉਹ ਕਰਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.